ਆਪਣਾ ਚਲਾਨ ਕੀਤਾ ਜੀ ਐਕਸਲ ਦਾ ਸੈਂਤੀ ਹਜ਼ਾਰ ਰੁਪਏ ਦਾ, ਚੌਵੀ ਨੌ ਚੌਵੀ, ਯਾਨੀ ਕਿ ਚੌਵੀ ਤਰੀਕ ਨੌ ਮਹੀਨਾ ਦੋ ਹਜ਼ਾਰ ਚੌਵੀ ਨੂੰ, ਠੀਕ ਹੈ ਜੀ। ਤੇ ਆਪਦਾ ਮੇਰਾ ਵੀਰ ਐਕਸਲ ਥੱਲੇ ਕਰਕੇ ਤੇ ਮਾਲ ਅੰਡਰਲੋਡ ਪਾ ਕੇ ਆਇਆ ਕਰੋ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਡਰਾਈਵਰ ਵੀਰਾਂ ਨੂੰ, ਸਾਡੇ ਸਾਰੇ ਮਾਲਕ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਮੇਰੇ ਵੀਰੋ, ਜਿਹੜਾ ਵੀਰ ਵੀ ਕੋਈ ਹਰਿਆਣੇ ਆਉਂਦਾ, ਮੰਨ ਲਓ ਰਾਜਸਥਾਨੋਂ ਹਰਿਆਣੇ ਆਉਂਦਾ ਜਾਂ ਪੰਜਾਬੋਂ ਹਰਿਆਣੇ ਆਉਂਦਾ, ਤੇ ਮੇਰਾ ਵੀਰ ਆਪਦਾ ਐਕਸਲ ਜਿਹੜਾ ਥ੍ਰੀ ਐਕਸਲ ਹੈ ਘੋੜੇ ਦਾ, ਕਿਸੇ ਚੀਜ਼ ਦਾ ਲਾ ਲਓ, ਚਲੋ ਮੰਨ ਲਓ ਹਨਾ, ਆਪਾਂ ਐਕਸਲ ਚੱਕਿਆ ਹੁੰਦਾ, ਤੇ ਮੇਰਾ ਵੀਰ ਆਪਦਾ ਹਰਿਆਣੇ 'ਚ ਐਕਸਲ ਜਿਹੜਾ ਲੱਗਿਆ ਹੋਣਾ ਚਾਹੀਦਾ ਤੇ ਮਾਲ ਅੰਡਰਲੋਡ ਹੋਣਾ ਚਾਹੀਦਾ ਪਾਸਿੰਗ। ਤੇ ਮੇਰਾ ਵੀਰ ਚਰਖੀ ਦਾਦਰੀ ਆਰਟੀਓ ਹਾਈਵੇ ਤੇ ਬਹੁਤ ਘੁੰਮਦਾ, ਯਾਨੀ ਕਿ ਸਾਰੇ ਇੱਧਰ ਹਰਿਆਣੇ ਵਾਲੇ ਸਖਤਾਈ ਬਹੁਤ ਜ਼ਿਆਦਾ ਹੈ, ਸਾਰੇ ਹਰਿਆਣੇ ਦੀ ਹੀ ਗੱਲ ਕਰਦੇ ਆ, ਹੈ ਨਾ ਜੀ। ਤੇ ਮੇਰਾ ਵੀਰ ਜਿਹੜਾ ਵੀਰ ਵੀ ਕੋਈ ਆ ਹਾਈਵੇ ਰੋਡ ਤੇ ਆਉਂਦਾ, ਨਾਰਨੌਲ ਤੋਂ ਚਰਖੀ ਦਾਦਰੀ, ਅੰਬਾਲੇ ਨੂੰ ਜਾਂ ਸੋਨੀਪਤ, ਪਾਣੀਪਤ, ਆਲ ਹਰਿਆਣਾ, ਚਾਹੇ ਪੰਜਾਬ ਚੋਂ ਹੈ ਚਾਹੇ ਰਾਜਸਥਾਨ ਚੋਂ ਹੈ, ਤੇ ਮੇਰਾ ਵੀਰ ਵੀਰ ਵੇਖ ਕੇ ਆਇਆ ਕਰੋ, ਐਕਸਲ ਥੱਲੇ ਲਾ ਕੇ ਮਾਲ ਅੰਡਰਲੋਡ। ਆਪਣਾ ਚਲਾਨ ਕੀਤਾ ਜੀ ਐਕਸਲ ਦਾ ਸੈਂਤੀ ਹਜ਼ਾਰ ਰੁਪਏ ਦਾ, ਚੌਵੀ ਨੌ ਚੌਵੀ, ਯਾਨੀ ਕਿ ਚੌਵੀ ਤਰੀਕ ਨੌ ਮਹੀਨਾ ਦੋ ਹਜ਼ਾਰ ਚੌਵੀ ਨੂੰ, ਠੀਕ ਹੈ ਜੀ। ਤੇ ਆਪਦਾ ਮੇਰਾ ਵੀਰ ਐਕਸਲ ਥੱਲੇ ਕਰਕੇ ਤੇ ਮਾਲ ਅੰਡਰਲੋਡ ਪਾ ਕੇ ਆਇਆ ਕਰੋ ਬਾਈ। ਐਕਸਲ ਦਾ ਗੱਡੀ ਅੰਡਰਲੋਡ ਸੀ, ਐਕਸਲ ਦਾ ਸੈਂਤੀ ਹਜ਼ਾਰ ਰੁਪਇਆ ਚਲਾਨ ਕੀਤਾ ਬਾਈ। ਤੇ ਆਪਦਾ ਮੇਰਾ ਵੀਰ ਦੇਖ ਕੇ ਪੁੱਛ ਕੇ ਤੇ ਅੰਡਰ ਤੇ ਐਕਸਲ ਥੱਲੇ ਲੱਗਦਾ ਹੋਣਾ ਚਾਹੀਦਾ ਬਾਈ। ਇਹ ਸਾਡਾ ਚਰਖੀ ਦਾਦਰੀ ਵਾਲੇ ਨੇ ਕੀਤਾ ਬਾਈ ਚਲਾਨ ਸੈਂਤੀ ਹਜ਼ਾਰ ਦਾ, ਓਨਲੀ ਐਕਸਲ ਦਾ। ਕੰਡਾ ਕਰਾਇਆ, ਗੱਡੀ ਅੰਡਰਲੋਡ ਸੀ ਤੇ ਉਹਦਾ ਹੀ ਪਾਰਕਿੰਗ 'ਚ ਕੀਤੀ ਬੰਦ, ਤੇ ਪਾਰਕਿੰਗ ਨੇ ਵੀ ਪੈਸੇ ਲਏ ਆ, ਹਜ਼ਾਰ ਰੁਪਇਆ ਪਰ ਡੇ ਲੈਂਦੇ ਆ ਜੀ। ਘੋੜੇ ਦਾ ਹਜ਼ਾਰ, ਉਣੰਜਾ ਤੇਈ ਦਾ ਬਾਰਾਂ ਸੌ ਤੇ ਛੇ ਚੱਕੀ ਦਾ ਅੱਠ ਸੌ। ਤੇ ਜਿਹੜੀ ਵੀ ਛੋਟਾ ਵਹੀਕਲ ਆ ਉਹਦਾ ਛੋਟਾ ਹੈ, ਜਿਹੜਾ ਵੱਡਾ ਵਹੀਕਲ ਆ ਉਹਦੇ ਜ਼ਿਆਦਾ ਹੈ ਪਾਰਕਿੰਗ ਦੇ ਪਰ ਡੇ। ਆਪਣਾ ਚਾਲੀ ਅਠਾਰਾਂ ਦਾ ਲਿਆ ਜੀ ਹਜ਼ਾਰ ਰੁਪਇਆ, ਸੌ ਲੈ ਗਿਆ, ਨੌ ਸੌ ਦੀ ਪਰਚੀ ਕੱਟੀ ਹੈ ਜੀ। ਤੇ ਆਪਦਾ ਮੇਰਾ ਵੀਰ ਦੇਖ ਕੇ ਸੰਭਲ ਕੇ ਸ਼ੇਅਰ ਕਰੋ ਤਾਂ ਕਿ ਕਿਸੇ ਵੀਰ ਦਾ ਕੋਈ ਨੁਕਸਾਨ ਨਾ ਹੋਵੇ ਜੀ। ਓਨਲੀ ਹਰਿਆਣਾ, ਐਕਸਲ ਥੱਲੇ, ਅੰਡਰਲੋਡ ਮਾਲ, ਜਿੱਧਰ ਵੀ ਆਨੇ ਜਾਂਦੇ ਹੋ, ਪੰਜਾਬੋਂ ਚਾਹੇ ਰਾਜਸਥਾਨੋਂ, ਓਨਲੀ ਹਰਿਆਣਾ ਸਾਰਾ ਆਲ। ਧੰਨਵਾਦ ਜੀ, ਕਰੋ ਸ਼ੇਅਰ।